ਬਠਿੰਡਾ ਦੇ ਪਿੰਡ ਦਾਨ ਸਿੰਘਾਂ ਵਾਲਾ ਦੇ ਵਿੱਚ 9 ਅਤੇ 10 ਤਰੀਕ ਦੀ ਦਰਮਿਆਨੀ ਰਾਤ ਨੂੰ ਵਾਪਰੀ 8 ਘਰਾਂ ਨੂੰ ਅੱਗ ਲਗਾਉਣ ਦੀ ਮੰਦਭਾਗੀ ਘਟਨਾ ਦੇ ਵਿੱਚ ਬਠਿੰਡਾ ਪੁਲਿਸ ਦੇ ਵੱਲੋਂ ਸਤਰਕਤਾ ਦਿਖਾਉਂਦਿਆਂ ਹੋਇਆਂ ਮੁੱਖ ਮੁਲਜ਼ਮ ਰਵਿੰਦਰ ਸਿੰਘ ਸਮੇਤ 10 ਮੁਲਜ਼ਮ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਸ ਸੰਬੰਧੀ ਐਸਐਸਪੀ ਬਠਿੰਡਾ ਅਵਨੀਤ ਕੁੰਡਲ ਦੇ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਜਿੱਥੇ ਹੁਣ ਤੱਕ ਘਟਨਾ ਨੂੰ ਅੰਜਾਮ ਦੇਣ ਵਾਲੀ ਸਮੱਗਰੀ ਸਮੇਤ 10 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਉੱਥੇ ਪ੍ਰਸ਼ਾਸਨ ਦੇ ਵੱਲੋਂ ਪੀੜਤ ਪਰਿਵਾਰ ਦੀ ਮਦਦ ਦੇ ਲਈ ਪੰਜਾਬ ਸਰਕਾਰ ਨੂੰ ਮਦਦ ਲਈ ਇੱਕ ਪੱਤਰ ਵੀ ਭੇਜਿਆ ਗਿਆ ਸੀ, ਜਿਸ ਦੇ ਵਿੱਚ 50,000 ਰੁਪਏ ਪ੍ਰਤੀ ਪੀੜਤ ਪਰਿਵਾਰ ਨੂੰ ਮਦਦ ਦੇ ਲਈ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਐਸਐਸਪੀ ਬਠਿੰਡਾ ਵੱਲੋਂ ਦੱਸਿਆ ਗਿਆ ਕਿ ਘਟਨਾ ਨੂੰ ਅੰਜਾਮ ਦੇਣ ਵਾਲੇ ਮੁੱਖ ਮੁਲਜ਼ਮ ਰਵਿੰਦਰ ਸਿੰਘ ਦੇ ਨਾਲ ਇਹਨਾਂ ਪੀੜਤ ਪਰਿਵਾਰ ਦਾ ਪੁਰਾਣਾ ਝਗੜਾ ਚੱਲ ਰਿਹਾ ਸੀ, ਜਿਸ ਦੇ ਵਿੱਚ ਪਹਿਲਾਂ ਰਵਿੰਦਰ ਸਿੰਘ ਦਾ ਘਰ ਦਾ ਸਮਾਨ ਤੋੜਿਆ ਗਿਆ ਸੀ, ਜਿਸ ਦਾ ਬਦਲਾ ਲੈਣ ਦੇ ਲਈ ਰਵਿੰਦਰ ਸਿੰਘ ਨੇ ਆਪਣੇ ਸਾਥੀਆਂ ਨੂੰ ਬਾਹਰੋਂ ਬੁਲਾ ਕੇ ਘਟਨਾ ਨੂੰ ਅੰਜਾਮ ਦੇ ਦਿੱਤਾ। ਅਵਨੀਤ ਕੁੰਡਲ ਦੇ ਵੱਲੋਂ ਦੱਸਿਆ ਗਿਆ ਕਿ ਪੀੜਤ ਪਰਿਵਾਰ ਦੇ ਵੱਲੋਂ ਇਸ ਮੰਦਭਾਗੀ ਘਟਨਾ ਤੋਂ ਪਹਿਲਾਂ ਚੱਲ ਰਹੀ ਤਕਰਾਰਬਾਜ਼ੀ ਨੂੰ ਲੈ ਕੇ ਕੋਈ ਪੁਲਿਸ ਨੂੰ ਸ਼ਿਕਾਇਤ ਨਹੀਂ ਦਿੱਤੀ ਗਈ। ਹਾਲਾਂਕਿ ਪੀੜਤ ਪਰਿਵਾਰ ਦੇ ਵੱਲੋਂ ਆਰੋਪ ਸਨ ਕਿ ਪੁਲਿਸ ਦੇ ਵੱਲੋਂ ਕੋਈ ਪਹਿਲਾਂ ਸੁਣਵਾਈ ਨਹੀਂ ਕੀਤੀ ਗਈ ਅਤੇ ਨਾ ਹੀ ਪਿੰਡ ਦੇ ਸਰਪੰਚ ਦੇ ਵੱਲੋਂ ਕੋਈ ਕਾਰਵਾਈ ਕੀਤੀ ਗਈ। ਪਰ ਇਸ ਸੰਬੰਧੀ ਅਵਨੀਤ ਕੁੰਡਲ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਉਹਨਾਂ ਨੂੰ ਕੋਈ ਸ਼ਿਕਾਇਤ ਮਿਲੀ ਹੁੰਦੀ ਅਤੇ ਕਾਰਵਾਈ ਨਾ ਕੀਤੀ ਹੁੰਦੀ ਤਾਂ ਉਹ ਤੁਰੰਤ ਸੰਬੰਧਿਤ ਥਾਣਾ ਇੰਚਾਰਜ ਦੇ ਉੱਪਰ ਕਾਰਵਾਈ ਕਰਦੇ, ਪਰ ਉਹਨਾਂ ਨੂੰ ਤਾਂ ਕੋਈ ਸ਼ਿਕਾਇਤ ਮਿਲੀ ਹੀ ਨਹੀਂ, ਜਿਸ ਦੇ ਕਾਰਨ ਇਹ ਘਟਨਾ ਵਾਪਰੀ ਹੈ।
ਤੁਹਾਨੂੰ ਮੇਰਾ ਅੱਜ ਦੁਬਾਰਾ ਬੁਲਾਉਣ ਦਾ ਜੀ ਇਹ ਪਰਪਸ ਹੈ ਕਿ ਮੈਂ ਤੁਹਾਨੂੰ ਹੁਣ ਤੱਕ ਦਾ ਜਿਹੜਾ ਪਿੰਡ ਦਾਨ ਸਿੰਘ ਵਾਲਾ 'ਚ 9 ਔਰ 10 ਤਰੀਕ ਦੀ ਦਰਮਿਆਨੀ ਰਾਤ ਨੂੰ ਬੜਾ ਹੀ ਸ਼ੇਮਫੁਲ ਇਨਸੀਡੈਂਟ ਜਿਹੜਾ ਹੋਇਆ ਸੀ, ਜਿਹਦੇ 'ਚ ਇੱਕ ਰਮਿੰਦਰ ਸਿੰਘ ਔਰ ਉਹਦੇ ਸਾਥੀਆਂ ਵੱਲੋਂ ਜਸਪ੍ਰੀਤ ਸਿੰਘ ਔਰ ਉਹਨਾਂ ਦੇ ਨਾਲ ਦੇ ਸੱਤ ਘਰਾਂ 'ਚ ਅੱਗ ਲਾਈ ਗਈ ਸੀ, ਜਿਹੜੀ ਉਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ, ਜਿਹਦੀ ਖਬਰ ਚੱਲੀ ਸੀ ਵੀ ਨਸ਼ਾ ਰੋਕਣ ਤੋਂ ਲੈ ਕੇ ਸਾਰਾ ਕੁਝ ਇਨਸੀਡੈਂਟ ਹੋਇਆ। ਉਸ ਕੇਸ 'ਚ ਅਸੀਂ FIR number 3 dated 10 January under section 326 ਜੀ, ਜਿਹੜਾ ਕਿਸੇ ਘਰ ਨੂੰ ਅੱਗ ਲਾਓ ਜਿਹਦੀ ਸਜ਼ਾ 10 ਸਾਲ ਹੁੰਦੀ ਹੈ, ਉਹਦੇ ਤਹਿਤ ਦਰਜ ਕੀਤਾ ਸੀ, ਅਲੋਂਗ ਵਿਦ 115(2) ਜਿਹੜਾ ਹਰਟ ਕੇਸਿਸ 'ਚ ਲੱਗਦਾ ਹੈ, 324 ਸਬਸੈਕਸ਼ਨ 4 ਜਿਹੜਾ ਨੁਕਸਾਨ ਦੇਣ ਦਾ ਹੁੰਦਾ 427 ਦਾ ਇਕੁਇਵਲੈਂਟ, 190 ਔਰ 191(3) ਜਿਹੜੇ ਪੁਰਾਣੇ 148, 149 IPC ਦੇ ਇਕੁਇਵਲੈਂਟ ਹੁੰਦੇ ਆ। ਉਸ ਤੋਂ ਬਾਅਦ ਦੌਰਾਨੇ ਤਫਤੀਸ਼ 307 ਦਾ ਵਾਧਾ ਕੀਤਾ ਗਿਆ ਔਰ ਘਰ 'ਚ ਜਿਹੜੇ ਵੜ ਕੇ ਅਟੈਕ ਕਰਨਾ ਜਾਂ ਚੋਰੀ ਚਕਾਰੀ ਕਰਨਾ, ਉਹ ਵਾਲੇ ਸੈਕਸ਼ਨਸ ਨੂੰ ਵੀ ਦੌਰਾਨੇ ਤਫਤੀਸ਼ ਐਡ ਕਰ ਦਿੱਤਾ ਗਿਆ ਸੀਗਾ। ਇਨੀਸ਼ੀਅਲੀ ਇਹਦੇ ਜਸਪ੍ਰੀਤ ਦੇ ਬਿਆਨ ਤੇ ਰਮਿੰਦਰ ਸਿੰਘ ਔਰ 5-6 ਬਾਈ ਨੇਮ ਔਰ ਇਹਨਾਂ ਨੇ 20 ਤੋਂ 25 ਅਨਨੋਨ ਤੇ FIR ਦਰਜ ਕਰਾਇਆ ਸੀਗਾ। ਇਹਦੇ 'ਚ ਡੇ 1 ਤੋਂ ਹੀ ਮੈਂ CIA ਦੀ ਵੀ ਟੀਮਸ ਲਾ ਦਿੱਤੀਆਂ ਸੀ ਔਰ ਰੇਡ ਕਰਦੇ ਹੋਏ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਅਸੀਂ, ਜਿਹਦੇ 'ਚ ਜਿਹੜਾ ਮੇਨ ਦੋਸ਼ੀ ਹੈ ਰਮਿੰਦਰ ਸਿੰਘ, ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਸ ਦੇ ਨਾਲ ਨਾਲ ਹੁਣ ਤੱਕ ਅਸੀਂ ਇਸ ਕੇਸ 'ਚ ਇੱਕ ਆਲਟੋ ਕਾਰ ਜਿਹੜੀ ਰਮਿੰਦਰ ਸਿੰਘ ਮੁੱਖ ਦੋਸ਼ੀ ਦੀ ਹੈ, ਜਿਹਦੇ ਵਿੱਚੋਂ ਸਾਨੂੰ ਜਿਹੜੀ ਪਲਾਸਟਿਕ ਦੀ ਕੇਨੀ ਜਿਹਦੇ ਵਿੱਚ ਇਹਨਾਂ ਨੇ ਜਿਹੜਾ ਪੈਟਰੋਲ ਯੂਜ਼ ਕੀਤਾ ਸੀਗਾ ਉਹ ਵਰਤਿਆ ਗਿਆ ਸੀ, ਉਹ ਬਰਾਮਦ ਕਰਾ ਲਿਆ ਹੈ। ਇੱਕ ਦੋ ਤਲਵਾਰਾਂ ਔਰ ਪੰਜ ਛੇ ਡਾਂਗਾਂ, ਲੋਹੇ ਦਾ ਰੋਡ, ਪਲਾਸਟਿਕ ਪਾਈਪ, ਜਿਹੜੇ ਵੱਖ-ਵੱਖ ਹਥਿਆਰ ਇਹਨਾਂ ਨੇ ਯੂਜ਼ ਕੀਤੇ ਸੀ ਇਹ ਸਾਰਾ ਦੰਗਾ ਫੈਲਾਉਣ ਲਈ ਔਰ ਪੈਟਰੋਲ ਬੰਬ ਵਗੈਰਾ ਸੁੱਟਣ ਲਈ, ਉਹਨਾਂ ਸਾਰਿਆਂ ਦੀ ਹੁਣ ਤੱਕ ਰਿਕਵਰੀ ਹੋ ਗਈ ਹੈ। ਔਰ ਜਿਹੜੇ ਮੁੱਖ ਦੋਸ਼ੀ ਫੜੇ ਗਏ ਹੈ ਉਹਨਾਂ ਦੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਹੋਰ ਆਈਡੈਂਟੀਫਾਈ ਹੋ ਗਏ 7-8 ਜਿਹੜੇ ਦੋਸ਼ੀ, ਜਿਨ੍ਹਾਂ ਨੂੰ ਅਸੀਂ ਕੰਟੀਨਿਊਸਲੀ ਅਰੈਸਟ ਕਰਨ ਲਈ ਰੇਡਸ ਕਰ ਰਹੇ ਹਾਂ। ਔਰ ਉਹਦੇ 'ਚ ਸਾਨੂੰ ਇੱਕ ਹੈਪੀ ਹੁਣ ਤੱਕ ਫਿਗਰ ਆਊਟ ਹੋਇਆ, ਜੋ ਇਹਦਾ ਰਮਿੰਦਰ ਨੇ ਜਿਹਨੂੰ ਬਾਹਰੋਂ ਬੁਲਾ ਕੇ ਉਸ ਦੇ ਨਾਲ ਦੇ ਬੰਦੇ ਬੁਲਾਏ ਸੀ, ਇਹ ਸਾਰਾ ਜਿਹੜੀ ਇਹਨਾਂ ਨੇ ਅਗਜਨੀ ਕੀਤੀ ਉਹਦੇ 'ਚ। ਔਰ ਮੈਂ ਇਹ ਦੱਸਣਾ ਚਾਹਾਂਗੀ ਕਿ ਜਿਹੜੇ 10 ਦੋਸ਼ੀ ਹੁਣ ਤੱਕ ਅਸੀਂ ਫੜੇ, ਇਹਨਾਂ 'ਚੋਂ 5 ਦੇ ਉੱਤੇ ਆਲਰੇਡੀ ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈ, ਰਮਿੰਦਰ ਔਰ ਇਹਦੇ ਨਾਲ ਦੇ ਚਾਰ ਹੋਰ, ਜਿਹਦੇ 'ਚ ਜ਼ਿਆਦਾਤਰ ਇਹਨਾਂ ਤੇ ਚੋਰੀ ਚਕਾਰੀ ਦੇ ਕੇਸਿਸ ਹੈ। ਔਰ ਇਹਨਾਂ 'ਚੋਂ ਪੰਜ ਮੁੰਡੇ ਇੱਦਾਂ ਦੇ ਜਿਨ੍ਹਾਂ ਦਾ ਪਹਿਲਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ, ਜਿਨ੍ਹਾਂ ਦੀ ਮੈਂ ਆਪ ਵੀ ਪੁੱਛਗਿੱਛ ਕਰਕੇ ਆਈ ਸੀ ਸੀਆਈਏ, ਜਿਹਦੇ 'ਚ ਪਤਾ ਲੱਗਿਆ ਕਿ ਬੇਸਿਕਲੀ ਰਮਿੰਦਰ ਨੇ ਹੀ ਉਹਨਾਂ ਨੂੰ ਬੁਲਾ ਕੇ ਮੌਕੇ ਤੇ ਇਹ ਸਾਰੇ ਵਕੂਏ ਨੂੰ ਅੰਜਾਮ ਦਿੱਤਾ ਸੀ। ਸੋ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦੀ ਹਾਂ ਕਿ ਸਾਡੀ ਬਠਿੰਡਾ ਪੁਲਿਸ ਇਸ ਕੰਮ 'ਚ ਬਹੁਤ ਹੀ ਪ੍ਰੋਫੈਸ਼ਨਲੀ ਲੱਗੀ ਹੋਈ ਹੈ। We are very sensitive to the fact that ਜਿਹੜਾ ਇਹ ਵਕੂਆ ਹੋਇਆ ਬਹੁਤ ਹੀ ਸ਼ਰਮਨਾਕ ਹੈ ਔਰ ਡੀਸੀ ਸਾਹਿਬ ਨੇ ਹੀ ਫੋਲੋ ਅਪ ਕਰਕੇ ਸੀਐਮ ਸਾਹਿਬ ਤੋਂ ਵੀ ਇਹਨਾਂ ਜਿਹੜੇ 8 ਘਰ ਹੈ ਉਹਨਾਂ ਨੂੰ 50-50 ਹਜ਼ਾਰ ਪਰ ਫੈਮਿਲੀ ਸੀਐਮ ਸਾਹਿਬ ਤੋਂ ਸੈਂਕਸ਼ਨ ਕਰਾਤਾ ਹੈ, ਜੋ ਥੋੜਾ ਬਹੁਤ ਉਹਨਾਂ ਨੂੰ ਮੋਨਿਟਰੀ ਹੈਲਪ ਹੋ ਸਕਦੀ ਹੈ। ਔਰ ਨਾਲ ਨਾਲ ਇਹਨਾਂ ਨੇ ਐਸਡੀਐਮ ਸਾਹਿਬ ਨੇ ਵੀ ਜਾ ਕੇ, ਏਡੀਸੀ ਮੈਡਮ ਨੇ ਵੀ ਉੱਥੇ ਕਾਫੀ ਹੈਲਪ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ। ਬਟ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹਾਂਗੀ ਕਿ ਜਿਹੜੀ ਕੁਛ ਕੁਛ ਇਹਦੀ ਮਿਸਕਮਿਊਨੀਕੇਸ਼ਨ ਵੀ ਫੈਲ ਰਹੀ ਹੈ, ਉਹਦੇ ਤੇ ਨਾ ਯਕੀਨ ਕੀਤਾ ਜਾਵੇ। ਅਸੀਂ ਕੰਟੀਨਿਊਸਲੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਫੜ ਲਈਏ ਔਰ ਇਨਸ਼ੋਰ ਕਰੀਏ ਕਿ ਇਸ ਕੇਸ 'ਚ ਬਿਲਕੁਲ ਸਟ੍ਰਿਕਟਲੀ ਜੋ ਅਸੀਂ ਸੈਕਸ਼ਨਸ ਲਾਏ ਹੈ ਉਹਦੇ ਹੀ ਬਿਹਾਫ ਤੇ ਪ੍ਰੋਪਰ ਕਨਵਿਕਸ਼ਨ ਹੋਏ ਔਰ ਇਸ ਤਰ੍ਹਾਂ ਇੱਕ ਐਗਜ਼ਾਮਪਲ ਸੈੱਟ ਹੋਏ ਕਿ ਇਸ ਤਰ੍ਹਾਂ ਦੇ ਜਿਹੜੇ ਬਹੁਤ ਹੀ ਸ਼ਰਮਨਾਕ ਔਰ ਘਟੀਆ ਇਨਸੀਡੈਂਟ ਕੀਤਾ ਗਿਆ, ਇਹ ਦੁਬਾਰਾ ਨਾ ਰਿਪੀਟ ਹੋਏ। Thank you.
ਨਸ਼ੇ ਨੂੰ ਲੈ ਕੇ ਕਹਿ ਰਹੇ ਜੀ, ਜਿਹੜੀ ਸਾਰੀ ਘਟਨਾ ਵਾਪਰੀ ਵੀ ਨਸ਼ਾ ਰੋਕਣ ਲੈ ਕੇ।
ਦੇਖੋ ਜੀ, ਮੈਂ ਵੀ ਮੌਕੇ ਤੇ ਗਈ ਸੀਗੀ। That time ਮੈਨੂੰ ਕਾਫੀ ਵਾਇਰਲ ਸੀ, ਮੈਂ ਨਹੀਂ ਜਾ ਪਾਈ, ਪਰ ਬਾਅਦ 'ਚ ਜਦੋਂ ਮੈਂ ਗਈ ਹਾਂ, ਮੈਨੂੰ ਇੰਡੀਪੈਂਡੈਂਟਲੀ ਪਿੰਡ ਵਾਸੀਆਂ ਤੋਂ ਵੀ ਮੈਂ ਗੱਲ ਕੀਤੀ, ਉਹਨਾਂ ਨੂੰ ਵੀ ਬੜਾ ਇਸ ਗੱਲ ਦੀ ਨਮੋਸ਼ੀ ਹੈ ਕਿ ਸਾਡੇ ਪਿੰਡ ਬਾਰੇ ਇਸ ਤਰ੍ਹਾਂ ਦੀ ਗੱਲ ਬਹੁਤ ਜ਼ਿਆਦਾ ਫੈਲ ਗਈ ਹੈ। ਇਹਦਾ ਰਮਿੰਦਰ ਔਰ ਇਹਦੇ ਇੱਕ ਦੋਸ਼ੀ ਤੇ ਜੈਤੋ ਫਰੀਦਕੋਟ 'ਚ ਇੱਕ ਪਰਚਾ ਦਰਜ ਹੈ ਐਨਡੀਪੀਐਸ ਔਰ ਆਰਮਸ ਐਕਟ ਦਾ ਦੋਨਾਂ ਦਾ, ਬਟ ਇਹਨਾਂ ਦਾ ਐਜ਼ ਸੱਚ ਸਾਨੂੰ ਕੋਈ ਕ੍ਰਿਮੀਨਲ ਰਿਕਾਰਡ ਨਸ਼ੇ ਬਾਰੇ ਨਹੀਂ ਪਤਾ ਲੱਗਿਆ। ਔਰ ਮੈਂ ਲੋਕਾਂ ਨੂੰ ਵੀ ਕਿਹਾ ਕਿ ਜੇ ਇਸ ਤਰ੍ਹਾਂ ਦੀ ਤੁਹਾਡੀ ਕੋਈ ਹੈ ਤਾਂ ਪਹਿਲਾਂ ਕੋਈ ਰਿਪੋਰਟਿੰਗ ਹੋਈ ਹੋਏ, ਤਾਂ ਉਹਨਾਂ ਨੇ ਇਸ ਗੱਲ ਨੂੰ ਇਨਕਾਰਿਆ ਹੈ। ਬਟ ਸਟਿਲ ਜੇ ਇਸ ਤਰ੍ਹਾਂ ਦੀ ਖਬਰ ਫੈਲੀ ਹੈ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਕਾਸੋ ਵਗੈਰਾ ਵੀ ਕਰਦੇ ਰਹੀਏ ਔਰ ਸੋ that ਇਸ ਤਰ੍ਹਾਂ ਦਾ ਇਨਸੀਡੈਂਟ ਰਿਪੀਟ ਨਾ ਹੋਏ।
ਇਹ ਵੀ ਕਿਹਾ ਜਾ ਰਿਹਾ ਕਿ ਪੈਟਰੋਲ ਪੰਪ ਬੰਬ ਬਣਾ ਕੇ ਸਿੱਟੇ ਗਏ।
ਉਹ ਤਾਂ ਜੀ ਫੈਕਟ ਹੈ, ਉਹਨੂੰ ਮੈਂ ਡਿਨਾਈ ਨਹੀਂ ਕਰ ਰਹੀ। ਇਨਫੈਕਟ ਇਹਨਾਂ ਨੇ ਸਭ ਤੋਂ ਪਹਿਲਾਂ ਜਿਸ ਘਰ 'ਚ ਇਹ ਪੈਟਰੋਲ ਪੰਪ ਸੁੱਟੇ ਹੈ, ਪਹਿਲਾਂ ਇਹਨਾਂ ਨੇ ਕੱਚ ਦੀ ਬੋਟਲਸ, ਜਿਹੜੀ ਸਾਡੀ ਤਫਤੀਸ਼ 'ਚ ਇਹਨਾਂ ਦੀ ਪੁੱਛਗਿੱਛ 'ਚ ਪਤਾ ਲੱਗਿਆ, ਪਹਿਲੇ ਘਰ 'ਚ ਇਹਨਾਂ ਨੇ ਬੋਟਲਸ ਬਣਾ ਬਣਾ ਕੇ ਸੁੱਟੇ ਆ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਕੇਨੀ 'ਚ ਲੈ ਕੇ ਆਏ ਸੀ ਇਹ ਪੈਟਰੋਲ, ਉਹਨੂੰ ਹੀ ਸੁੱਟ ਕੇ ਬੁਰੀ ਤਰ੍ਹਾਂ ਲੋਕਾਂ ਦੇ ਘਰਾਂ 'ਚ, ਕਿਸੇ ਦੇ ਸੰਦੂਕ ਤੇ, ਕਿਸੇ ਦੀ ਅਲਮਾਰੀ ਤੇ ਅੱਗ ਲਾਈ ਹੈ।
ਮੈਡਮ, ਮੇਨ ਕਾਰਨ ਕੀ ਸੀਗਾ ਇਹ ਲੜਾਈ ਦਾ ਜਿਹੜਾ?
ਦੇਖੋ ਜੀ, ਜੋ ਮੈਨੂੰ ਹੁਣ ਤੱਕ ਦੀ ਪੁੱਛਗਿੱਛ ਮੌਕੇ ਤੇ ਜਾ ਕੇ ਜਾਂ ਦੋਸ਼ੀਆਂ ਨੂੰ ਫੜ ਕੇ ਪਤਾ ਲੱਗਿਆ ਕਿ ਇਹਨਾਂ ਦੀ 2-3 ਦਿਨਾਂ 'ਚ ਹੀ ਟਸਲਬਾਜ਼ੀ ਚੱਲ ਰਹੀ ਸੀਗੀ। ਜਿਹੜਾ ਇਹ ਰਮਿੰਦਰ ਹੈ, ਪਿਛਲੇ ਸਾਲ ਇਹਨੂੰ ਵੀ ਅਟੈਕ ਕੀਤਾ ਗਿਆ ਸੀ, ਜੋ ਰਿਕਾਰਡ ਤੋਂ ਵੀ ਪਤਾ ਲੱਗਿਆ ਕਿ ਇਹਦੇ ਸਿਰ ਤੇ ਵੀ ਕੱਟ ਲੱਗਿਆ ਹੋਇਆ, ਇਹਨੂੰ ਅਧਮਰਾ ਟਾਈਪ ਹੀ ਛੱਡਤਾ ਸੀਗਾ। ਤੇ ਇਸ ਤਰ੍ਹਾਂ ਇਹਨਾਂ ਦੀ ਆਪਸ 'ਚ ਰੰਜਿਸ਼ ਸੀਗੀ। ਪਹਿਲਾਂ ਜਿਹੜਾ ਰਮਿੰਦਰ ਹੈ, ਉਹਦੇ ਘਰ ਨੂੰ ਵੀ ਕਾਫੀ ਅਟੈਕ ਕੀਤਾ ਗਿਆ, ਉਹਦੇ ਗੇਟ ਤੇ ਵੀ ਕਾਫੀ ਜ਼ਿਆਦਾ, ਤੁਸੀਂ ਵੀ ਦੇਖੇ ਹੋਣੇ, ਗੇਟ ਨੂੰ ਵੀ ਤਲਵਾਰਾਂ ਨਾਲ ਭੰਨਿਆ ਸੀ ਤੇ ਅੰਦਰ ਬਾਥਰੂਮ ਵਗੈਰਾ ਇਹਨਾਂ ਦੇ ਘਰਾਂ ਦੇ ਜਿਹੜੇ ਬਾਹਰਲੇ ਪੋਰਸ਼ਨ ਹੁੰਦੇ, ਸਾਰੇ ਟੁੱਟੇ ਹੋਏ ਸੀ। ਉਸ ਤੋਂ ਬਾਅਦ as per all these accused, ਇਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਚੈਲੰਜ ਟਾਈਪ ਕੀਤਾ ਤੇ ਉਸ ਤੋਂ ਬਾਅਦ ਇਹ ਰਮਿੰਦਰ ਨੇ ਆਪਣੇ ਹੈਪੀ ਔਰ ਜਿਹੜੇ ਮੁੰਡੇ ਹੁਣ ਤੱਕ ਅਸੀਂ ਫੜੇ, ਇਹਨਾਂ ਨੂੰ ਬੁਲਾ ਕੇ ਇਹ ਸਾਰਾ ਪਲੈਨਿੰਗ ਕੀਤੀ ਅੱਗ ਲਾਉਣ ਦੀ।
ਰਵਿੰਦਰ ਦੇ ਜੀ ਘਰ ਤੇ ਹਮਲਾ ਹੋਇਆ ਸੀ, ਉਹਨੇ ਪੁਲਿਸ ਕੰਪਲੇਂਟ ਕਿਉਂ ਨਹੀਂ ਕੀਤੀ?
ਇਹ ਤਾਂ ਜੀ ਇਹੀ ਗੱਲ ਤਫਤੀਸ਼ ਦਾ ਪਾਰਟ ਹੈ। ਇਨਫੈਕਟ ਮੈਂ ਲੋਕਲ ਪਿੰਡ ਵਾਸੀਆਂ ਨੂੰ ਵੀ ਪੁੱਛਿਆ ਸੀਗਾ ਵੀ ਜੇ 3 ਦਿਨਾਂ ਤੋਂ ਇਸ ਤਰ੍ਹਾਂ ਦੀ ਇਹਨਾਂ ਦੀ ਆਪਸ 'ਚ ਮੁੰਡਿਆਂ ਦੀ ਖੈਬੜਬਾਜ਼ੀ ਚੱਲ ਰਹੀ ਸੀਗੀ ਤਾਂ ਕਿਸੇ ਨੂੰ ਰਿਪੋਰਟ ਕਰਨਾ ਚਾਹੀਦਾ ਸੀ। ਬਟ ਚਲੋ, ਜੋ ਇਨਸੀਡੈਂਟ ਹੋ ਗਿਆ, ਅੱਗੇ ਲਈ ਸਾਡੇ ਲਈ ਵੀ ਲੈਸਨਸ ਹੈ। ਮੈਂ ਕੰਸਰਨਡ ਡੀਐਸਪੀ ਸਰਕਲ ਔਰ ਐਸਐਚਓ ਨੂੰ ਵੀ ਵਾਰਨ ਕੀਤਾ ਕਿ ਇਸ ਤਰ੍ਹਾਂ ਦੇ incidents will not be tolerated.
ਪਰਿਵਾਰ ਕਹਿੰਦਾ ਵੀ ਅਸੀਂ ਵੀ ਜਦ ਸ਼ਿਕਾਇਤ ਕੀਤੀ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਪਹਿਲਾਂ।
ਦੇਖੋ ਜੀ, ਆਫੀਸ਼ੀਅਲੀ ਤਾਂ ਸਾਡੇ ਕੋਲ ਨਹੀਂ ਰਿਪੋਰਟ ਆਈ ਹੈ, ਨਹੀਂ ਤਾਂ ਮੈਂ ਹੁਣ ਤੱਕ ਐਸਐਚਓ ਤੇ ਐਕਸ਼ਨ ਲੈ ਲੈਣਾ ਸੀ। ਔਰ ਇਹਨਾਂ ਚੋਂ ਜਿਹੜੇ ਦੋਸ਼ੀ ਫੜੇ ਆ, ਆਲਦੋ ਸੀਆਈਏ ਦਾ ਮੇਜਰ ਰੋਲ ਹੈ, ਬਟ ਇਹਦੇ 'ਚ ਐਸਐਚਓ ਨੇ ਵੀ ਆਪ ਇਨੀਸ਼ੀਏਟਿਵ ਲੈ ਕੇ ਇਹ ਬੰਦੇ ਫੜੇ।
ਜਿਹੜੇ ਸ਼ੁਰੂ ਵਿੱਚ ਬਿਆਨ ਆਏ ਨੇ ਪਰਿਵਾਰ ਦੇ, ਉਹ ਕਹਿੰਦੇ ਵੀ ਅਸੀਂ ਐਸਐਚਓ ਨੂੰ ਬਹੁਤ ਫੋਨ ਕੀਤੇ ਪਰ ਆਇਆ ਕੋਈ ਨਹੀਂ ਹੈਗਾ, ਤਾਂ ਸਾਡੀ ਗੱਲ ਹੀ ਨਹੀਂ ਸੁਣੀ ਕਹਿੰਦੇ।
ਮੈਂ ਤਾਂ ਜਦੋਂ ਗਈ ਹਾਂ ਜੀ, ਮੈਨੂੰ ਤਾਂ ਉਹਨਾਂ ਨੇ ਇਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਟਸਲਬਾਜ਼ੀ ਚੱਲ ਰਹੀ ਸੀ। ਥੋੜਾ ਸਰਪੰਚ ਤੇ ਵੀ ਐਲੀਗੇਸ਼ਨ ਲਾ ਰਹੇ ਸੀ। ਸਰਪੰਚ ਤਾਂ ਮੌਕੇ ਤੇ ਮੈਨੂੰ ਨਹੀਂ ਮਿਲਿਆ, ਉਹਦਾ ਸ਼ਾਇਦ ਮੁੰਡਾ ਸੀਗਾ। ਉਹਨਾਂ ਨੇ ਇਹੀ ਕਿਹਾ ਕਿ ਸਰਪੰਚ ਨੂੰ ਵੀ ਇਹਨਾਂ ਨੇ ਕਾਫੀ ਪੁੱਠਾ ਸਿੱਧਾ ਕਿਹਾ, ਜਿਹੜੇ ਮੁੰਡੇ ਆਪਸ ਵਿੱਚ ਲੜ ਰਹੇ ਸੀਗੇ।
ਕਹਿੰਦੇ ਇਨਵੋਲਵਮੈਂਟ ਹੈ ਕਹਿੰਦੇ ਸਰਪੰਚ ਦੇ ਵਿੱਚ।
ਜੀ, ਐਜ਼ ਪਰ ਹੁਣ ਤੱਕ ਤਫਤੀਸ਼ 'ਚ ਤਾਂ ਨਹੀਂ ਆਈ, but as a community head ਜੇ ਸਰਪੰਚ ਦਾ ਫਰਜ਼ ਤਾਂ ਬਣਦਾ ਹੀ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਮੈਟਰਸ ਇੰਨੇ ਐਸਕੇਲੇਟ ਹੋ ਰਹੇ ਆ ਤਾਂ ਜ਼ਰੂਰ ਪ੍ਰਸ਼ਾਸਨ ਦੇ ਧਿਆਨ 'ਚ ਲੈ ਕੇ ਆਓ, ਕਿਉਂਕਿ ਇਸ ਤਰ੍ਹਾਂ ਦਾ ਇਨਸੀਡੈਂਟ ਮੈਂ ਵੀ ਕਦੇ ਨਹੀਂ ਸੁਣਿਆ ਹੋਇਆ ਹੋਏ। ਔਰ ਜਿਹੜੇ not related to the case ਪਿੰਡ ਵਾਲੇ ਸੀ, ਉਹਨਾਂ ਨੂੰ ਵੀ ਬੜਾ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਪਿੰਡ ਦਾ ਨਾਂ ਇਸ ਤਰ੍ਹਾਂ ਦੇ ਕੇਸ 'ਚ ਐਸੋਸੀਏਟ ਹੋ ਗਿਆ।
ਮੈਡਮ, ਹੁਣ ਇਸ ਮਾਮਲੇ 'ਚ ਕਿੰਨੀਆਂ ਕੁ ਗ੍ਰਿਫਤਾਰੀਆਂ ਹੋ ਚੁੱਕੀਆਂ ਹੁਣ ਤੱਕ?
ਇਹਦੇ 'ਚ ਜੀ ਸਾਡੀ 10 ਗ੍ਰਿਫਤਾਰੀਆਂ ਹੋ ਚੁੱਕੀਆਂ, ਵਿਚ ਇਨਕਲੂਡਸ ਦ ਮੁੱਖ ਦੋਸ਼ੀ ਆਫ the case, ਔਰ ਉਹਨਾਂ ਦੇ ਹੀ ਪੁੱਛਗਿੱਛ 'ਚ ਸਾਨੂੰ ਹੋਰ ਆਈਡੈਂਟੀਫਾਈ ਹੋਏ ਹੈ, ਜਿਨ੍ਹਾਂ ਨੂੰ ਫੜਨ ਲਈ ਸਾਡੀ ਕਨਸਟੈਂਟਲੀ ਟੀਮਾਂ ਲੱਗੀਆਂ ਹੋਈਆਂ।